ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਟਾਈਮ ਹੈ ਸਵੇਰ ਦਾ ਤੇ ਬੱਚੇ ਅਜੇ ਸੁੱਤੇ ਪਏ ਨੇ, ਆਪਾਂ ਉਠਾਉਂਦੇ ਬੱਚਿਆਂ ਨੂੰ। ਅੱਜ ਥੋੜ੍ਹੀ ਥੋੜ੍ਹੀਆਂ ਕਣੀਆਂ ਜਿਹੀਆਂ ਲੱਗੀਆਂ ਨੇ, ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਤੇ ਬੱਦਲਵਾਈ ਬਣੀ, ਮੌਸਮ ਠੀਕ ਹੈ। ਤੇ ਆਪਾਂ ਬਣਾਉਂਦੇ ਹਾਂ ਭਿੰਡੀਆਂ ਦੀ ਸਬਜ਼ੀ। ਰਾਤੀ ਕੱਟ ਕੇ ਰੱਖ ਲਈਆਂ ਸੀ, ਰਾਤੀ ਆਪਾਂ ਸਬਜ਼ੀ ਬਣਾਈ ਨਹੀਂ ਸੀ, ਹੁਣ ਸਬਜ਼ੀ ਬਣਾਉਂਦੇ ਹਾਂ, ਨਾਲੇ ਰੋਟੀ ਪਕਾ ਕੇ ਤੇ ਤੋਰਨੇ ਬੱਚਿਆਂ ਨੂੰ ਸਕੂਲ। ਤੇ ਅੱਜ ਆਪਾਂ ਥੋੜ੍ਹੀ ਜਿਹੀ ਡੀਪ ਕਲੀਨਿੰਗ ਕਰਾਂਗੇ, ਘਰ ਦੇ ਸਫਾਈਆਂ ਕਰਨੇ ਆ, ਇੱਕ ਕਮਰੇ ਦੀ ਕਰਨੇ ਸ਼ੁਰੂ ਕਰ ਦਿੰਦੇ ਹਾਂ, ਆਪੇ ਹੋ ਜਾਣਗੀਆਂ ਦੋ ਚਾਰ ਦਿਨਾਂ 'ਚ ਨਿਬੜ ਜਾਣਗੀਆਂ। ਤੇ ਪਹਿਲਾਂ ਆਪਾਂ ਬੱਚਿਆਂ ਨੂੰ ਭੇਜਦੇ ਹਾਂ ਸਕੂਲ ਤੇ ਫਿਰ ਆਪਾਂ ਰੋਟੀ ਪਾਣੀ ਪਕਾ ਕੇ ਤੇ ਫਿਰ ਲੱਗਦੇ ਹਾਂ ਸਫਾਈਆਂ ਕਰਨ ਵਾਸਤੇ, ਕਿਉਂਕਿ ਸਫਾਈਆਂ ਦਾ ਕਾਫੀ ਗਾਹ ਪੈ ਜਾਂਦਾ ਹੈ। ਜੀ, ਇੱਥੇ ਆਪਾਂ ਆ ਗਏ ਸੀ ਰਸੋਈ ਵਿੱਚ ਤੇ ਆਪਾਂ ਲੱਗੇ ਬੱਚਿਆਂ ਲਈ ਨਾਸ਼ਤਾ ਬਣਾਉਣ ਵਾਸਤੇ, ਕਿ ਬੱਚਿਆਂ ਨੇ ਜਾਣਾ ਸਕੂਲ। ਤੇ ਆਪਾਂ ਬਣਾਉਂਦੇ ਹਾਂ ਭਿੰਡੀਆਂ ਦੀ ਸਬਜ਼ੀ। ਮੈਂ ਬੱਚਿਆਂ ਦੇ ਕੰਘੀ ਕੁੰਘੀ ਕਰ ਦਿੱਤੀ ਸੀ ਤੇ ਵਰਦੀਆਂ ਪ੍ਰੈਸ ਕਰਕੇ ਰੱਖਤੀਆਂ ਸੀ। ਬੱਚੇ ਚੱਲੇ ਸੀ ਨਹਾਉਣ ਤੇ ਤਿਆਰ ਹੋਣ ਲੱਗੇ ਸੀ ਤੇ ਆਪਾਂ ਆ ਗਏ ਸੀ ਰਸੋਈ 'ਚ ਸਬਜ਼ੀ ਬਣਾਉਣ ਤੇ ਨਾਲੇ ਆਪਾਂ ਰੋਟੀ ਬਣਾ ਲੈਂਦੇ ਹਾਂ। ਤੇ ਸਿਰ ਵਾਹ ਦਿੱਤੇ ਸੀ, ਬਾਕੀ ਬੱਚੇ ਆਪੇ ਤਿਆਰ ਹੋ ਜਾਂਦੇ ਨੇ। ਜੀ, ਆਪਾਂ ਜੀਰਾ ਪਾ ਕੇ ਤੇ ਭਿੰਡੀਆਂ ਨੂੰ ਲਾ ਦਿੰਦੇ ਤੜਕਾ ਤੇ ਆਟਾ ਗੁੰਨ ਲਿਆ ਆਪਾਂ ਨੇ ਤੇ ਕੋਲ ਇੱਕ ਸਾਈਡ ਤੇ ਰੋਟੀਆਂ ਬਣਾ ਲਾਂਗੇ ਤੇ ਬਣਾ ਕੇ ਨਾਸ਼ਤਾ ਭੇਜੀਏ ਬੱਚਿਆਂ ਨੂੰ ਸਕੂਲ। ਪਹਿਲਾ ਕੰਮ ਇਹੀ ਹੁੰਦਾ ਸਵੇਰੇ ਸਵੇਰੇ, ਬਾਕੀ ਤੇ ਚਲੋ ਸਾਰਾ ਦਿਨ ਹੁੰਦੇ ਹੀ ਰਹਿੰਦੇ ਨੇ। ਸਵੇਰੇ ਇੰਨਾ ਜ਼ਿਆਦਾ ਟਾਈਮ ਨਹੀਂ ਨਾ ਹੁੰਦਾ, ਇਸ ਲਈ ਮੈਂ ਰਾਤ ਨੂੰ ਤੇ ਕੱਟ ਕੇ ਭਿੰਡੀਆਂ ਰੱਖ ਲਈਆਂ ਸੀ ਤੇ ਪਿਆਜ਼ ਦੋ ਸਵੇਰੇ ਕੱਟੇ ਸੀ ਤੇ ਭਿੰਡੀਆਂ ਆਪਾਂ ਬਣਾ ਕੇ, ਕਿਉਂਕਿ ਟਾਈਮ ਕਾਫੀ ਲੱਗ ਜਾਂਦਾ ਕੱਟਣ ਤੇ, ਤੇ ਸਵੇਰੇ ਸਵੇਰੇ ਤੇ ਕਾਹਲ ਬਹੁਤ ਹੁੰਦੀ, ਸੱਤ ਵਜੇ ਤੇ ਬੱਚਿਆਂ ਦੀ ਬੱਸ ਆ ਜਾਂਦੀ ਹੈ। ਉਹਦੀ ਸਬਜ਼ੀ ਆਪਣੀ ਬਣ ਰਹੀ ਹੈ ਤੇ ਆਪਾਂ ਬਣਾ ਕੇ ਰੋਟੀ ਟਿਫਨ ਪੈਕ ਕਰੀਏ ਬੱਚਿਆਂ ਦੇ। ਖਾਂਦੇ ਤੇ ਘੱਟ ਹੀ ਨੇ ਸਵੇਰੇ ਸਵੇਰੇ ਰੋਟੀ, ਕਿਉਂਕਿ ਬੱਚਿਆਂ ਨੂੰ ਭੁੱਖ ਨਹੀਂ ਹੁੰਦੀ ਇੰਨੀ, ਚਾਹ ਨਾਲ ਕੁਛ ਖਾ ਲੈਂਦੇ ਨੇ, ਚਾਹ ਵੀ ਬਹੁਤ ਘੱਟ ਪੀਂਦੇ ਨੇ ਤੇ ਕੁਛ ਨਾ ਕੁਛ ਚਲੋ ਖਾ ਹੀ ਲੈਂਦੇ ਨੇ ਬੱਚੇ। ਸਬਜ਼ੀ ਵੀ ਬਣ ਗਈ, ਰੋਟੀਆਂ ਵੀ ਆਪਾਂ ਲਾ ਲਈਆਂ ਸੀ ਤੇ ਹੁਣ ਆਪਾਂ ਕਰਦੇ ਹਾਂ ਕੋਲ ਟਿਫਨ ਪੈਕ ਬੱਚਿਆਂ ਦੇ।
ਇੱਥੇ ਨਾ ਰੋਲ ਜਿਹਾ ਮੇਰੇ ਤੋਂ ਖੁੱਲ੍ਹ ਨਹੀਂ ਰਿਹਾ ਸੀ, ਕਿਉਂਕਿ ਰਾਤੀ ਕਿਰਨ ਨੇ ਪਤਾ ਨਹੀਂ ਕੀ ਬਣਾਇਆ ਸੀ ਤੇ ਇਹਨੇ ਸਾਰਾ ਖਰਾਬ ਕਰ ਦਿੱਤਾ ਸੀ ਤੇ ਬਹੁਤ ਔਖਾ ਸੈੱਟ ਹੋਇਆ ਇਹ। ਆਪਾਂ ਸਬਜ਼ੀ ਪਾ ਲਈਏ ਤੇ ਫਿਰ ਆਪਾਂ ਖੋਲ੍ਹਦੇ ਹਾਂ ਇਹਨੂੰ ਸੈੱਟ ਕਰਕੇ। ਅੱਜ ਮੌਸਮ ਬਾਹਰ ਠੀਕ ਹੈ, ਥੋੜ੍ਹੀ ਥੋੜ੍ਹੀ ਕਣੀਆਂ ਕਣੀਆਂ ਤੇ ਹਟ ਗਈਆਂ, ਮਾੜੀ ਮੋਟੀਆਂ ਲੱਗੀਆਂ ਸੀ ਤੇ ਲੱਗਦਾ ਜਿਵੇਂ ਧੁੱਪ ਨਿਕਲੇਗੀ। ਤੇ ਆਪਾਂ ਕਰਦੇ ਹਾਂ ਅੱਜ ਸਫਾਈਆਂ ਘਰ ਦੀਆਂ। ਮਹੀਨਾ ਡੇਢ ਹੋ ਗਿਆ ਸਫਾਈਆਂ ਕੀਤੀਆਂ ਨੂੰ, ਤੇ ਗਰਮੀਆਂ 'ਚ ਕੁਛ ਜਾਲੇ ਜੇ ਤੇ ਜਿਵੇਂ ਧੂੜ ਮਿੱਟੀ ਜ਼ਿਆਦਾ ਆ ਜਾਂਦੀ ਹੈ ਨਾ, ਤੇ ਕਾਫੀ ਖਲਾਰਾ ਜਿਹਾ ਲੱਗ ਲੱਗਣ ਦਿਆ ਪਿਆ ਹੋਇਆ। ਤੇ ਮੈਂ ਚਲੋ ਨਾਲੇ ਮੌਸਮ ਠੰਡਾ, ਹੁਣ ਗਰਮੀ ਥੋੜ੍ਹੀ ਫਰਕ ਪੈ ਗਿਆ ਗਰਮੀ 'ਚ, ਕਿਉਂਕਿ ਅੱਗੋਂ ਫਿਰ ਜ਼ਿਆਦਾ ਗਰਮੀ ਹੋ ਜਾਣੀ ਹੈ। ਤੇ ਆਪਾਂ ਹੁਣ ਸਫਾਈਆਂ ਸਫੂਈਆਂ ਕਰ ਲੈਂਦੇ ਹਾਂ। ਜੇ ਤੇ ਆਪਾਂ ਰੋਲ ਜਿਹੇ ਸੈੱਟ ਕਰਕੇ ਤੇ ਬੱਚਿਆਂ ਦੀ ਰੋਟੀ ਕਰਤੀ ਪੈਕ, ਤੇ ਇਹਨਾਂ ਨੂੰ ਪੁੱਛਦੇ ਹਾਂ ਜੇ ਇਹਨਾਂ ਨੇ ਖਾਣੀ ਹੈ ਠੀਕ ਹੈ, ਨਹੀਂ ਤੇ ਆਪਾਂ ਪੈਕ ਕਰਕੇ ਟਿਫਨ ਪੈਕ ਤੇ ਬੋਤਲਾਂ 'ਚ ਪਾਣੀ ਪਾ ਕੇ ਰੱਖ ਦਿੰਦੇ ਹਾਂ। ਫਿਰ ਮੈਂ ਨਵੂ ਦੇ ਡਰੈਸ ਪਾਉਣੀ ਅੰਦਰ, ਤਿਆਰ ਕਰਨੀ ਉਹਨੂੰ। ਚਲੋ ਜੀ, ਬੱਚੇ ਤਿਆਰ ਹੋ ਗਏ, ਚੱਲੇ ਸਕੂਲ, ਤੇ ਇੱਕ ਕੰਮ ਆਪਣਾ ਹੋ ਗਿਆ ਖਤਮ, ਕਿਉਂਕਿ ਇਹ ਵੱਡਾ ਕੰਮ ਹੁੰਦਾ ਸਵੇਰੇ ਸਵੇਰੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਣਾ, ਰੋਟੀ ਪਾਣੀ ਬਣਾਉਣਾ, ਇਹਦੇ 'ਚ ਕਾਫੀ ਟਾਈਮ ਲੱਗ ਜਾਂਦਾ। ਤੇ ਹੁਣ ਆਪਾਂ ਫਰੀ ਹਾਂ ਤੇ ਆਪਾਂ ਹੁਣ ਚਾਹ ਪਾਣੀ ਪੀ ਕੇ ਤੇ ਆਪਣੇ ਘਰ ਦੇ ਕੰਮ ਲੱਗਣੇ ਕਰਨ ਵਾਸਤੇ। ਇਹ ਅਮਰੂਦ ਰਾਤ ਨੂੰ ਇੰਨੇ ਝੜ ਜਾਂਦੇ ਨੇ ਰੋਜ਼। ਚਲੋ ਜੀ, ਆਪਾਂ ਨਾ ਰਸੋਈ 'ਚ ਭਾਂਡੇ ਭੁੰਡੇ ਮਾਂਜ ਕੇ ਰੋਟੀ ਪਾਣੀ ਖਾ ਕੇ ਆ ਗਏ ਸੀ ਆਪਾਂ ਕਮਰੇ 'ਚ, ਤੇ ਥੋੜ੍ਹੀ ਸੈਟਿੰਗ ਚੇਂਜ ਕਰਾਂਗੇ ਆਪਾਂ, ਨਾਲੇ ਸਫਾਈਆਂ ਕਰਦੇ। ਲਓ ਜੀ, ਆਪਾਂ ਝਾੜ ਲਿਆ ਸੀ ਅੰਦਰ, ਗੱਦੇ ਗੁੱਦੇ ਆਪਾਂ ਬਾਹਰ ਪਾਏ ਸੁੱਕਣੇ। ਧੁੱਪ ਤੇ ਨਹੀਂ ਸੀ, ਹਲਕੀ ਜਿਹੀ ਸੀ, ਚਲੋ ਇੱਕ ਲੱਗਿਆ ਨਾ ਹੁਮਸ ਜੀ ਸੀ। ਦੁਬਾਰਾ ਕੰਮ ਕਰਕੇ ਸਾਰਾ ਨੂੰ ਕੇ ਫਿਰ ਆਪਾਂ ਲੱਗੇ ਸੀਗੇ ਇੱਥੇ ਗੱਦੇ ਵਿਛਾਉਣ, ਕਵਰ ਵੀ ਧੋਏ ਤੇ ਕਵਰ ਕੇ ਤੇ ਫਿਰ ਆਪਾਂ ਝਾੜ ਕੇ ਕਮਰੇ 'ਚ ਅੰਦਰ ਪੱਖਾ ਚਲਾਇਆ ਸੀਗਾ, ਤੇ ਆਪਾਂ ਗੱਦਿਆਂ ਤੇ ਕਵਰ ਚੜਾ ਕੇ ਤੇ ਇਹਦੀ ਸੈਟਿੰਗ ਵੀ ਆਪਾਂ ਚੇਂਜ ਕਰ ਦਿੱਤੀ ਹੈ ਕਮਰੇ ਦੀ, ਮੰਜਾ ਬਾਹਰ ਕੱਢ ਦਿੱਤਾ ਹੈ, ਤੇ ਕਿਉਂਕਿ ਸਮਾਨ ਸਾਰਾ ਅੱਗੇ ਆਇਆ ਪਿਆ ਸੀ ਤੇ ਔਖਾ ਜਿਹਾ ਲੱਗਦਾ ਸੀ ਅੰਦਰ, ਬਹੁਤ ਸੋੜਾ ਜਿਹੀ ਹੋਈ ਪਈ ਸੀ ਜਗ੍ਹਾ, ਸੋੜੀ ਜਿਹੀ ਜਗ੍ਹਾ ਹੋਈ ਪਈ ਸੀ। ਤੇ ਫਿਰ ਹੁਣ ਆਪਾਂ ਚਾਦਰ ਵੀ, ਬੈੱਡ ਸ਼ੀਟ ਵੀ ਚੇਂਜ ਕਰਕੇ ਵਿਛਾਨੇ ਧੋਈ ਹੋਈ।
ਇੱਕ ਕਮਰੇ ਕੇ ਕੰਮ ਕਰਕੇ ਹੋ ਗਏ ਸਾਢੇ ਕੁ ਵਜੇ। ਲਓ ਜੀ, ਇਹ ਦੋ ਸਰਾਣੇ ਫਾਲਤੂ ਸੀ, ਇਹਨਾਂ ਨੂੰ ਵੀ ਆਪਾਂ ਕਵਰ ਚੜ੍ਹਾਤੇ ਨੇ ਧੋ ਕੇ। ਇਹ ਹੈ ਜੀ ਆਪਣਾ ਕਮਰੇ ਦੀ ਆਪਾਂ ਸਾਫ ਸਫਾਈ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਇਹ ਕੱਪੜੇ ਧੋਏ ਸੀ ਆਪਾਂ, ਠਹਿਰ ਕੇ ਤਹਿ ਲਾਵਾਂਗੇ ਇਹਨਾਂ ਦੀ। ਤੇ ਹਜੇ ਆਪਾਂ ਚਾਹ ਪਾਣੀ ਪੀ ਕੇ ਦਸ ਮਿੰਟ ਰੈਸਟ ਕਰਦੇ ਹਾਂ ਤੇ ਫਿਰ ਆਪਾਂ ਇਹਨਾਂ ਦੀ ਤਹਿ ਤੂਹ ਲਾਵਾਂਗੇ ਕੱਪੜੇ ਜਿਹੜੇ ਧੋਏ ਸੀ। ਤੇ ਹੁਣ ਆਪਾਂ ਅੰਦਰ ਸਾਰੀ ਸਫਾਈ ਕਰ ਆਏ ਹਾਂ ਤੇ ਹੁਣ ਆਪਾਂ ਬਣਾਉਂਦੇ ਹਾਂ ਆਪਣੇ ਲਈ ਥੋੜ੍ਹੀ ਜਿਹੀ ਚਾਹ, ਤੇ ਨਾਲੇ ਭੁੱਖ ਲੱਗ ਗਈ ਹੈ, ਰੋਟੀ ਖਾਂਦੇ ਹਾਂ। ਲਓ ਜੀ, ਆਪਾਂ ਬਣਾ ਲਈਏ ਚਾਹ ਚੀਨੀ ਪੱਤੀ ਪਾ ਕੇ ਤੇ ਕੋਲ ਆਪਾਂ ਰੋਟੀ ਗਰਮ ਕਰਨੇ ਆ, ਨਾਲੇ ਸਬਜ਼ੀ ਗਰਮ ਕਰਕੇ ਰੱਖਦੇ ਹਾਂ। ਅਜੇ ਬੱਚਿਆਂ ਨੂੰ ਅੱਜ ਥੋੜ੍ਹਾ ਟਾਈਮ ਹੈ, ਉਨੀ ਦੇਰ ਆਪਾਂ ਰੈਸਟ ਕਰਦੇ ਹਾਂ, ਚਾਹ ਚੂਹ ਪੀ ਕੇ ਦੋ ਰੋਟੀਆਂ ਖਾ ਕੇ ਤੇ ਫਿਰ ਆਪਾਂ ਬੱਚਿਆਂ ਲਈ ਰੋਟੀ ਬਣਾਵਾਂਗੇ। ਹੁਣੇ ਠਹਿਰ ਕੇ ਆਉਣਗੇ ਜੀ ਸਕੂਲੋਂ, ਅਜੇ ਇੱਕ ਵਜੇ। ਤੇ ਥਾਲੀ ਕਿੱਦਾਂ ਘੁੰਮ ਗਈ ਥੱਲੇ, ਕਰੇ ਪਾਣੀ ਸੀਗਾ ਕਾਨਸ ਤੇ, ਤੇ ਮੈਂ ਰੱਖੀ ਇਹ ਥਾਲੀ ਘੁੰਮ ਗਈ।
ਕਿਹਨੂੰ?
ਬੱਚੇ ਵੀ ਸਕੂਲ ਤੋਂ ਆ ਗਏ ਨੇ ਤੇ ਆਪਾਂ ਇਹਨਾਂ ਨੂੰ ਪਾਣੀ ਪੂਣੀ ਦੇ ਕੇ ਤੇ ਆਪਾਂ ਬਣਾਉਂਦੇ ਹਾਂ ਰੋਟੀ ਇਹਨਾਂ ਵਾਸਤੇ।
ਹੈ ਹੀ ਨਹੀਂ, ਲੈ ਗਏ ਨੇ ਬੱਚੇ।
ਹੁਣ ਧੁੱਪ ਕਾਫੀ ਚੜ੍ਹ ਗਈ ਬਾਹਰ, ਪਹਿਲਾਂ ਸਵੇਰੇ ਬੱਦਲਵਾਈ ਸੀ, ਲੱਗਦਾ ਸੀ ਧੁੱਪ ਨਹੀਂ ਚੜ੍ਹੇਗੀ। ਤੇ ਬੱਚੇ ਕਿੱਦਾਂ ਲਮਕੇ ਨੇ, ਮਾੜਾ ਜਿਹਾ ਗੇਟ ਖੁੱਲ੍ਹਿਆ, ਦੇਖੋ ਅਮਰੂਦ ਤੋੜਦੇ ਪਏ ਨੇ।
ਲੈ ਤੇ ਗਏ ਨੇ ਸਵੇਰੇ।
ਤੇ ਇੱਥੇ ਸ਼ਾਮ ਨੂੰ ਆਪਾਂ ਕੱਟ ਰਹੇ ਸੀਗੇ ਸਬਜ਼ੀ, ਅੱਜ ਆਪਾਂ ਕੱਦੂ ਤੇ ਦਾਲ ਬਣਾਵਾਂਗੇ। ਅੱਜ ਆਪਾਂ ਬਣਾਵਾਂਗੇ ਕੱਦੂ ਤੇ ਦਾਲ।
ਰਾਤੀ ਸਵੇਰੇ ਬਣਾਈਆਂ ਸੀ ਭਿੰਡੀਆਂ, ਬੱਚੇ ਸਕੂਲ ਲੈ ਗਏ ਸੀ ਤੇ ਦੁਪਹਿਰ ਨੂੰ ਖਾ ਲਈ ਆਪਾਂ ਨੇ।
ਜੀ ਅੱਜ ਵਲੋਗ ਦੇਖਦੇ ਆ।
ਤੇ ਹੁਣ ਆਪਾਂ ਬਣਾਉਂਦੇ ਆ ਕੱਦੂ ਤੇ ਦਾਲ, ਛੋਲਿਆਂ ਦੀ ਦਾਲ ਪਾ ਕੇ ਵਿੱਚ।
ਜੀ ਅੱਜ ਵਾਲੇ ਵਲੋਗ ਦੇ ਐਂਡ ਇੱਥੇ ਹੀ ਕਰਦੇ ਹਾਂ। ਮਿਲਾਂਗੇ ਇੱਕ ਨਵੇਂ ਵਲੋਗ ਨਾਲ, ਤਦ ਲਈ।